ਦੁਨੀਆ, ਸ਼ੇਰ ਬਣ ਕੇ ਰਹਿਣਾ ਪੈਂਦਾ। ਹੱਥ ਜੋੜਿਆਂ ਕੋਈ ਨਹੀਂ ਦਿੰਦਾ, ਆਪਣਾ ਹੱਕ ਧੱਕੇ ਨਾਲ ਲੈਣਾ ਪੈਂਦਾ। ਸਤਿ ਸ੍ਰੀ ਅਕਾਲ। ਬਾਈ ਦੀਪ ਸਿੱਧੂ ਦੀ ਯਾਦਗਾਰ ਮਨਾਉਣ ਸੰਬੰਧੀ ਸਾਰੀ ਜੁੜ ਬੈਠੀ ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਪਾਉਂਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੇਂ-ਸਮੇਂ ਤੇ ਯੋਧੇ ਕੌਮ ਪੈਦਾ ਕਰਦੀ ਰਹਿੰਦੀ ਆ, ਕਦੇ ਖੜੋਤ ਨਹੀਂ ਆਉਂਦੀ। ਆਪਾਂ ਨੂੰ ਇਹ ਲੱਗਦਾ ਵੀ ਸਾਡੀ ਕੌਮ 'ਚ ਖੜੋਤ ਆ ਗਈ, ਸਾਡੇ ਕੋਲੇ ਕੋਈ ਲੀਡਰ ਨਹੀਂਗਾ, ਕਿੱਧਰ ਨੂੰ ਜਾਈਏ। ਪਰ ਗੁਰੂ ਮਹਾਰਾਜ ਬਾਜਾਂ ਵਾਲੇ ਆਪਾਂ ਨੂੰ ਆਪ ਆਪਣੇ ਲੀਡਰ ਬਖਸ਼ ਕੇ ਗਏ ਆ। ਸਮੇਂ-ਸਮੇਂ ਤੇ ਲੀਡਰ ਪੈਦਾ ਹੁੰਦੇ ਆਏ ਆ। ਜੇ ਆਪਾਂ ਅੱਜ ਗੱਲ ਕਰੀਏ, ਬਾਈ ਦੀਪ ਜਿਵੇਂ ਕਹਿੰਦਾ ਹੁੰਦਾ ਸੀ ਗੱਲ ਵਰਤਾਰੇ ਦੀ, ਬਾਈ ਦੀਪ ਆਪਣਾ ਕਿਹੋ ਜਿਹਾ ਲਾਈਫ ਸਟਾਈਲ ਛੱਡ ਕੇ ਪੰਥ ਦੀ, ਪੰਜਾਬ ਦੀ ਗੱਲ ਕਰਨ ਲੱਗ ਗਿਆ। ਕਦੇ ਸੋਚਿਆ ਕਿਸੇ ਨੇ ਵੀ ਇਹ ਆਲ ਆਫ ਅ ਸਡਨ ਕੀ ਚੀਜ਼ ਹੋਈ? ਇਹ ਬਾਈ ਦੀਪ ਦੇ ਹੀ ਸ਼ਬਦ ਸੀ, ਵਰਤਾਰਾ। ਇਹ ਗੁਰੂ ਮਹਾਰਾਜ ਦਾ ਵਰਤਾਰਾ ਸੀ, ਜਿਹਦੇ ਕਰਕੇ ਬਾਈ ਦੀਪ ਦੀ ਜ਼ਿੰਦਗੀ ਵਿੱਚ ਇੱਕ ਬਹੁਤ ਵੱਡਾ ਮੋੜ ਆਇਆ ਤੇ ਉਹ ਪੰਥ ਪ੍ਰਤੀ, ਪੰਜਾਬ ਪ੍ਰਤੀ ਆਪਣੀ ਸਾਰੀ ਜ਼ਿੰਦਗੀ ਨਿਛਾਵਰ ਕਰ ਗਿਆ। ਆਪਾਂ ਹੁਣ ਗੱਲ ਕਰਦੇ ਆਂ ਵਾਰਸ ਦੀ। ਵਾਰਸ ਬਣਨਾ ਜਾਂ ਬਣਾਉਣਾ ਕਿਸੇ ਦੇ ਹੱਥ 'ਚ ਨਹੀਂ ਹੁੰਦਾ। ਵਾਰਸ ਬਣਨ ਲਈ ਕਮਾਈ ਕਰਨੀ ਪੈਂਦੀ ਆ, ਖੰਡੇ ਦੀ ਧਾਰ ਤੇ ਚੱਲਣਾ ਪੈਂਦਾ। ਵਾਰਸ ਉਹੀ ਬਣਦਾ ਜੋ ਆਪਣਾ ਨਿੱਜੀ ਹਿੱਤ ਵਾਰ ਕੇ, ਪੰਥ ਪ੍ਰਤੀ ਸੱਚਾ ਹੋ ਕੇ, ਆਪਣੀ ਆਵਾਮ ਪ੍ਰਤੀ ਸੱਚਾ ਹੋ ਕੇ ਨਿੱਤਰਦਾ।
ਵਾਰਸ ਜਥੇਬੰਦੀ, ਉਹਦਾ ਅਸਲੀ ਵਾਰਸ ਆਪਣੇ ਆਪ ਨੂੰ ਸਿੱਧ ਕਰਕੇ, ਜੇ ਆਪਾਂ ਅੱਜ ਗੱਲ ਕਰੀਏ, ਉਹਨੇ ਕਿਸੇ ਤੋਂ ਕਮਾਈ ਨਹੀਂ ਲਈ ਵੀ ਮੈਂ ਵਾਰਸ ਹਾਂ। ਉਹਨੇ ਆਪਣਾ ਵਾਰਸ ਖੰਡੇ ਦੀ ਧਾਰ ਤੇ ਚੱਲ ਕੇ ਸਿੱਧ ਕੀਤਾ ਤੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੈਠਾ। ਵਾਰਸ ਉਹ ਹੁੰਦੇ ਆ, ਸਾਡੀ ਮਾਤਾ ਬੈਠੀ ਹੈ ਇੱਥੇ ਬਾਈ ਖੰਡੇ, ਵਾਰਸ ਉਹ ਸੀ ਬਾਈ ਖੰਡੇ ਦਾ ਤੇ ਬਾਈ ਦੀਪ ਦਾ ਜੋ ਪਿਆਰ ਸੀ ਉਹ ਪਰਿਵਾਰਾਂ ਦੀ ਸਾਂਝ ਸੀ ਸਾਡੀ, ਉਹ ਸਾਨੂੰ ਪਰਿਵਾਰਾਂ ਨੂੰ ਹੀ ਪਤਾ ਤੇ ਜੱਗ ਜ਼ਾਹਿਰ ਆ, ਉਹ ਕਿਸੇ ਤੋਂ ਲੁਕੀ ਨਹੀਂ ਗੱਲ। ਬਹੁਤ ਇੱਧਰ ਉੱਧਰ ਦੀਆਂ ਗੱਲਾਂ ਹੁੰਦੀਆਂ, ਪਰਿਵਾਰਾਂ ਤੱਕ ਵੀ ਪਹੁੰਚਦੀਆਂ। ਜੇ ਮੈਂ ਕਹਾਂ ਵੀ ਕੌਮ ਵਿੱਚ ਤਰਾਸਦੀ ਆ ਵੀ ਆਪਾਂ ਇੱਕ ਦੂਜੇ ਨੂੰ ਆਪਣਾ ਦੁਸ਼ਮਣ ਸਮਝਣ ਲੱਗ ਜਾਂਦੇ ਆ, ਇਹ ਆਪਣੀ ਕਮੀ ਆ, ਆਪਾਂ ਨੂੰ ਸਭ ਤੋਂ ਪਹਿਲਾਂ ਇਹ ਦੂਰ ਕਰਨੀ ਪਊਗੀ। ਆਪਣੇ ਦੁਸ਼ਮਣ ਤਾਂ ਪਹਿਲਾਂ ਹੀ ਢਾਕ ਲਾਈ ਬੈਠੇ ਆ ਵੀ ਇਹਨਾਂ ਨੂੰ ਆਪਾਂ ਇੱਕ ਦੂਜੇ ਦੇ ਨਾਲ ਲੜਾਈਏ ਤੇ ਕਮਜ਼ੋਰ ਕਰੀਏ। ਇਹ ਵੀ ਆਪਾਂ ਨੂੰ ਨਜਿੱਠਣਾ ਪੈਣਾ। ਛੋਟੀਆਂ-ਮੋਟੀਆਂ ਗੱਲਾਂ ਤੇ ਨਾ ਜਾਇਆ ਕਰੋ। ਆ ਫੋਨ ਹਰੇਕ ਕੋਲੇ ਫੜਿਆ, ਕੋਈ ਉਸ 'ਚ ਨਿੱਕੀ ਮੋਟੀ ਕਲਿੱਪ ਦੇਖੀ ਤੇ ਆਪਦਾ ਵਿਊ ਦੇਣ ਤੁਰ ਪੈਂਦੇ ਆ। ਇਹਨੂੰ ਛੱਡੋ, ਡੂੰਘਾਈ ਨਾਲ ਗੱਲ ਸੋਚੋ। ਆਪਣੀਆਂ ਪੰਜਾਬ ਵਿੱਚ ਪੰਥਕ ਪਾਰਟੀਆਂ ਵੀ ਆ ਦੋ, ਜਿਹੜੇ ਆਪਣੇ ਅਜੋਕੇ ਸਮੇਂ ਦੇ ਸਿੰਘ ਜੇਲ੍ਹਾਂ ਵਿੱਚ ਬੈਠੇ ਆ, ਉਹਨਾਂ ਦੇ ਪਰਿਵਾਰ ਵੀ ਇੱਥੇ ਬੈਠੇ ਹੈਗੇ। ਸਭ ਤੋਂ ਪਹਿਲਾਂ ਜੇ ਆਪਣੀਆਂ ਪੰਥਕ ਪਾਰਟੀਆਂ ਬਣਦੀਆਂ, ਉਹਨਾਂ ਦਾ ਫਰਜ਼ ਹੁੰਦਾ ਵੀ ਜੇ ਤੁਹਾਡੇ ਸਿੱਖ ਨੌਜਵਾਨ ਜੇਲ੍ਹਾਂ ਵਿੱਚ ਕਿਸੇ ਧੱਕੇ ਕਰਕੇ, ਸਰਕਾਰਾਂ ਦੇ ਧੱਕੇ ਕਰਕੇ ਡੱਕੇ ਜਾਂਦੇ ਆ, ਤਾਂ ਉਹਨਾਂ ਪ੍ਰਤੀ ਆਵਾਜ਼ ਉਠਾਓ। ਉਠਾਉਣੀ ਵੀ ਚਾਹੀਦੀ ਹੈ ਜੇ ਆਪਾਂ ਪੰਥਕ ਪਾਰਟੀ ਆਪਣੇ ਆਪ ਨੂੰ ਕਹਿੰਦੇ ਆ। ਦੋਨੋਂ ਪੰਥਕ ਪਾਰਟੀਆਂ ਕੀ ਅੱਜ ਤੱਕ ਉਹਨਾਂ ਨੇ ਆਵਾਜ਼ ਉਠਾਈ? ਜਿਹੜਾ ਉਹ ਕਾਰਜ ਕਰ ਸਕਦੇ ਸੀ ਉਹ ਕਾਰਜ ਕੀਤਾ? ਸੋਚਣਾ ਪਊਗਾ ਆਪਾਂ ਨੂੰ ਇਸ ਚੀਜ਼ ਤੇ ਵੀ। ਬਾਈ ਦੀਪ ਦੇ ਭੋਗ ਤੇ ਵੀ ਸਰਦਾਰ ਸਾਹਿਬ ਬੈਠੇ ਆ, ਇਹਨਾਂ ਨੇ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਵੀ ਕੁਝ ਸ਼ਬਦ ਕਹੇ ਸੀਗੇ।
ਵੀ ਤੁਸੀਂ ਤਾਂ ਸ਼ਹੀਦ ਦਾ ਪਰਿਵਾਰ ਹੋ ਜੀ, ਹੁਣ ਇਹਨੂੰ ਅਸੀਂ ਦੇਖਾਂਗੇ, ਅਸੀਂ ਯੂ ਐਨ ਤੋਂ ਇਨਕੁਆਇਰੀ ਕਰਾਵਾਂਗੇ, ਅਸੀਂ ਐਪਲੀਕੇਸ਼ਨਾਂ ਲਾਵਾਂਗੇ। ਮੈਂ ਵੀ ਬਹੁਤ ਅਪਰੋਚ ਕੀਤੀ, ਮਾਨ ਸਾਹਿਬ ਵੀ ਬੈਠੇ, ਇਹਨਾਂ ਦੀ ਸਾਰੀ ਟੀਮ ਵੀ ਬੈਠੀ ਆ, ਪਰ ਮੈਨੂੰ ਅੱਜ ਤੱਕ ਉਦੋਂ ਬਾਅਦ ਅੱਜ ਦੂਸਰੀ ਵਾਰ ਮੈਂ ਮਾਨ ਸਾਹਿਬ ਨੂੰ ਮਿਲ ਰਿਹਾ ਹਾਂ। ਪਹਿਲੀ ਵਾਰੀ ਮਿਲਿਆ ਸੀ ਮੈਂ ਮੱਤੇਵਾੜੇ ਦੇ ਜੰਗਲਾਂ 'ਚ ਜਿੱਦਣ ਮੋਰਚਾ ਲੱਗਿਆ ਸੀ। ਮੈਨੂੰ ਕਿਹਾ ਗਿਆ ਵੀ ਤੁਸੀਂ ਘਰੇ ਚੱਲੋ, ਅਸੀਂ ਆਏ, ਪਰ ਕਿਸੇ ਰੁਝੇਵਿਆਂ ਕਰਕੇ ਬਿਜ਼ੀ ਹੋ ਗਏ, ਅੱਜ ਤੱਕ ਬਿਜ਼ੀ ਰਹਿ ਗਏ। ਮੈਂ ਇਹ ਜੇ ਅੱਜ ਗੱਲ ਕਰਾਂ, ਇਹ ਪੰਥਕ ਇਕੱਠ ਆ ਇੱਕ ਤਰ੍ਹਾਂ ਨਾਲ, ਆਪਾਂ ਇੱਥੇ ਬੈਠ ਕੇ ਵਿਚਾਰ ਕਰਨੇ ਆ, ਨਾ ਕਿ ਇਹ ਮੈਂ ਟਰਸਟ ਪ੍ਰਤੀ ਕੋਈ ਇਕੱਠ ਇਕੱਠਾ ਕੀਤਾ। ਆਪਾਂ ਨੂੰ ਆਪਣੀਆਂ ਜੇ ਕੋਈ ਆਪਣੇ ਤੋਂ ਕਮੀਆਂ ਰਹਿ ਗਈਆਂ, ਆਪਾਂ ਪੰਥਕ ਕਰਕੇ ਵਿਚਰ ਰਹੇ ਹਾਂ, ਆਪਾਂ ਨੂੰ ਉਹ ਵੀ ਦੂਰ ਕਰਨੀਆਂ ਚਾਹੀਦੀਆਂ। ਹਜੇ ਵੀ ਕੁਝ ਨਹੀਂ ਵਿਗੜਿਆ। ਆਪਾਂ ਆਪਣੇ ਨੌਜਵਾਨ ਜਿਹੜੇ ਜੇਲ੍ਹਾਂ ਵਿੱਚ ਬੈਠੇ ਆ, ਚਾਹੇ ਉਹ ਪੁਰਾਤਨ ਸਮੇਂ ਦੇ ਆ ਤੇ ਚਾਹੇ ਹੁਣ ਅਜੋਕੇ ਸਮੇਂ ਵਾਲੇ ਆ, ਉਹਨਾਂ ਪ੍ਰਤੀ ਇਕੱਠੇ ਹੋ ਜਾਈਏ, ਆਵਾਜ਼ ਚੱਕੀਏ, ਇਕੱਠ ਕਰੀਏ, ਕੋਈ ਸਾਂਝਾ ਫੈਸਲਾ ਲਈਏ, ਤਾਂ ਹੀ ਆਪਾਂ ਅੱਗੇ ਚੱਲ ਸਕਦੇ ਆਂਗੇ। ਕਿੰਨਾ ਕੁ ਚਿਰ ਆਪਣੇ ਮਗਰ ਚੱਲਣਗੇ? ਚਾਲੀ ਸਿੰਘ ਹੁਣ ਜੇਲ੍ਹਾਂ 'ਚ ਬੈਠੇ ਆ, ਤੀਹ ਅੰਮ੍ਰਿਤਸਰ ਬੈਠੇ ਆ, ਗਿਆਰਾਂ ਉੱਥੇ ਡਿਬਰੂਗੜ੍ਹ ਬੈਠੇ ਆ, ਕਿੰਨਾ ਕੁ ਚਿਰ ਅੰਦਰ ਫੜਾਉਂਗੇ? ਆਪਾਂ ਨੂੰ ਉਹਨਾਂ ਪ੍ਰਤੀ ਵੀ ਆਵਾਜ਼ ਚੱਕਣੀ ਚਾਹੀਦੀ ਆ। ਕੋਈ ਆਪਾਂ ਨਿੱਕੇ ਮੋਟੇ ਪਿੱਛੇ ਜੇ ਹੁਣ ਪੰਜਾਬ 'ਚ ਹੋਇਆ ਵੀ ਕੋਈ ਵੀ ਨਿੱਕੇ ਮੋਟੇ ਮਸਲੇ ਹੋਏ, ਉਹਦੇ ਵਾਸਤੇ ਆਪਾਂ ਇਕੱਠ ਕਰਨ ਤੁਰ ਪੈਂਦੇ ਆ। ਉਹ ਸਭ ਤੋਂ ਵੱਡਾ ਮਸਲਾ ਤਾਂ ਆਪਣਾ ਅੱਜ ਦੇ ਸਮੇਂ 'ਚ ਇਹ ਆ, ਇਹਦੇ ਲਈ ਤਾਂ ਆਪਾਂ ਇਕੱਠੇ ਹੋਈਏ। ਕੋਈ ਕਾਲ ਦਿਓ, ਮੈਂ ਨਾਲ ਆ, ਮੈਂ ਵੀ ਨਾਲ ਚੱਲੂੰਗਾ, ਮੈਂ ਜਿੱਥੇ ਲੋੜ ਆ ਜੀ ਮੈਂ ਆਉਣ ਨੂੰ ਤਿਆਰ ਆ। ਆਪਾਂ ਨੂੰ ਆਪਣੇ ਨਿੱਜੀ ਹਿੱਤ ਛੱਡ ਦੇਣੇ ਚਾਹੀਦੇ, ਆਪਾਂ ਨੂੰ ਪੰਥ ਆਪਣਾ ਬਹੁਤ ਉੱਚੇ ਆ, ਆਪਾਂ ਗੁਰੂ ਮਹਾਰਾਜ ਤੋਂ ਸੇਧ ਲੈ ਸਕਦੇ ਆ, ਹਮੇਸ਼ਾ ਲੈ ਕੇ ਵੀ ਚੱਲਦੇ ਰਹੇ ਆ, ਪਰ ਫੇਰ ਆਪਾਂ ਵਿਸਰ ਜਾਂਦੇ ਆ। ਮੋਰਚਾ ਲੱਗ ਗਿਆ ਸ਼ੰਭੂ ਤੇ ਜਾ ਕੇ, ਹੁਣ ਦੁਬਾਰਾ ਤੇਰਾਂ ਤਰੀਕ ਨੂੰ ਕੀ ਉਹ ਦੋ ਦਿਨ ਐਕਸਟੈਂਡ ਨਹੀਂ ਹੋ ਸਕਦਾ ਸੀਗਾ? ਸਭ ਨੂੰ ਪਤਾ ਸੀ ਵੀ ਬਰਸੀ ਆ, ਬਾਈ ਦੀ ਯਾਦਗਾਰ ਆਉਣ ਵਾਲੀ ਆ, ਦੋ ਦਿਨ ਲੇਟ ਕਰ ਲੈਂਦੇ। ਚਲੋ ਉਹਨਾਂ ਦਾ ਫੈਸਲਾ ਸੀ, ਆਪਾਂ ਲੈ ਲੈਂਦੇ ਆ। ਪਰ ਹੁਣ ਫੇਰ ਉੱਥੇ ਮੂਹਰੇ ਦੀਪ ਹੋਇਆ ਖੜਾ ਗਾ, ਉਹਨੂੰ ਕਿਵੇਂ ਹਟਾ ਲਓਗੇ? ਤੇ ਫਿਰ ਟੱਪਗੇ ਬਾਰਡਰ। ਹਜੇ ਤੱਕ ਕਹਿੰਦੇ ਜੀ ਸਾਡੇ ਤੋਂ ਤਾਂ ਦੋ ਕਲੇਰਾਂ ਹੀ ਟੁੱਟੀਆਂ, ਪੰਜ ਬਚੀਆਂ। ਕੋਈ ਨਹੀਂ, ਇਹ ਤਾਂ ਵਰਤਾਰਾ ਹੀ ਫੇਰ ਇੱਥੇ ਗੁਰੂ ਸਾਹਿਬ ਦਾ ਵਰਤੂਗਾ, ਉਹ ਕਿਸੇ ਦੇ ਰੂਪ ਵਿੱਚ ਕਿਸੇ ਦੇ ਥਰੂ ਵੀ ਵਰਤ ਸਕਦਾ।
ਆਪਾਂ ਆਪਣੇ ਸਿੰਘਾਂ ਨੂੰ, ਜਿਹੜੇ ਸ਼ਹੀਦ ਸਿੰਘ ਹੋਏ ਆ, ਉਹਨਾਂ ਦੇ ਪਰਿਵਾਰਾਂ ਨੂੰ, ਜੋ ਬੈਠੇ ਵੀ ਆ ਸਤਿਕਾਰਯੋਗ ਜਾਂ ਜਿਹੜੇ ਜੇਲ੍ਹਾਂ ਵਿੱਚ ਬੈਠੇ ਆ, ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ, ਨਿੱਜੀ ਹਿੱਤ ਛੱਡ ਦਈਏ। ਮੈਂ ਆਪਦੇ ਆਪ ਨੂੰ ਇੰਨਾ ਕਾਬਲ ਨਹੀਂ ਸਮਝਦਾ ਕਿ ਮੈਂ ਸਾਰਿਆਂ ਨੂੰ, ਤੁਸੀਂ ਮੈਥੋਂ ਬਹੁਤ ਧਰਮ ਪ੍ਰਤੀ ਵੀ ਸੱਚੇ ਹੋਵੋਗੇ, ਗਿਆਨਤਾ 'ਚ ਵੀ ਬਹੁਤ ਅੱਗੇ ਹੋਵੋਗੇ, ਪਰ ਮੈਂ ਇੰਨੇ ਜੋਗਾ ਨਹੀਂ ਹੈਗਾ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਸੇਧ ਦੇ ਸਕਾਂ। ਪਰ ਮੈਂ ਇੰਨਾ ਕੁ ਯਕੀਨ ਦਿਵਾਉਣਾ ਵੀ ਮੈਂ ਤੁਹਾਡੇ ਨਾਲ ਚੱਲ ਸਕਦਾ, ਮੈਂ ਆਪਦਾ ਨਿੱਜੀ ਹਿੱਤ ਛੱਡ ਕੇ ਚੱਲ ਸਕਦਾ। ਕੋਈ ਸਹੀ ਕਾਲ ਤਾਂ ਦਿਓ, ਮੈਂ ਆਪੇ ਆ ਜਾਊਂਗਾ। ਤੇ ਇਹੀ ਆਸ ਕਰਦੇ ਆਂ ਵੀ ਆਪਾਂ ਇੱਥੋਂ ਕੋਈ ਸੇਧ ਲੈ ਕੇ ਚੱਲੀਏ। ਇੱਥੋਂ ਸਾਰੇ ਆਪਣੇ, ਜੇ ਆਪਾਂ ਕਹਿ ਲਈਏ ਪੰਥ ਦੇ ਸੀਨੀਅਰ ਆਗੂ ਇੱਥੇ ਲੀਡਰ ਬੈਠੇ ਆ, ਆਪਾਂ ਅੱਗੇ ਦਾ ਕੋਈ ਫੈਸਲਾ ਸਾਨੂੰ ਦਿਓ ਤਾਂ ਜੋ ਆਪਾਂ ਅੱਗੇ ਚੱਲੀਏ। ਸਭ ਤੋਂ ਪਹਿਲਾਂ ਆਪਾਂ ਆਪਣੇ ਬੰਦੀ ਸਿੰਘ ਉਹ ਤਾਂ ਰਿਹਾ ਕਰਾ ਲਈਏ। ਇਹਨਾਂ ਤੇ ਤਾਂ ਕੋਈ ਐਡੇ, ਜੇ ਆਪਾਂ ਕਹਿ ਲਈਏ ਸਟੇਟ ਨੇ ਕੋਈ ਐਡੇ ਸੀਰੀਅਸ ਚਾਰਜ ਵੀ ਨਹੀਂ ਲਾਏ, ਆਪਾਂ ਉਹਨਾਂ ਦੇ ਸਹੀ ਤਰੀਕੇ ਨਾਲ ਉਹਨਾਂ ਨੂੰ ਹੈਂਡਲ ਕਰਕੇ ਬਾਹਰ ਲਿਆ ਸਕਦੇ ਹਾਂ। ਦੇਖੋ, ਇੱਕ ਇੱਕ ਕਰਕੇ ਹੀ ਜੇ ਆਪਾਂ ਕਹਿ ਲਈਏ ਲੱਕੜਾਂ ਦਾ ਗੁੱਛਾ ਇਕੱਠਾ ਹੁੰਦਾ, ਉਹ ਟੁੱਟਦਾ ਨਹੀਂ ਹੁੰਦਾ, ਕੱਲੀ ਕੱਲੀ ਨੂੰ ਤਾਂ ਸਟੇਟ ਤੋੜ ਲੂਗੀ। ਜੇ ਆਪਾਂ ਵਿਸਰ ਗਏ, ਜੇਲ੍ਹਾਂ ਵਿੱਚ ਬੈਠਿਆਂ ਨੂੰ ਵਿਸਾਰਤਾ, ਤਾਂ ਕੱਲ ਨੂੰ ਆ ਕੇ ਉਹਨਾਂ ਨੇ ਕੀ ਖੜਨਾ ਆਪਣੇ ਨਾਲ? ਤਾਂ ਇਹੀ ਅਰਜ਼ ਕਰਦਾ ਵੀ ਆਪਾਂ ਨੂੰ ਸਾਰਿਆਂ ਨੂੰ ਇਕੱਠਿਆਂ ਹੋਣਾ ਚਾਹੀਦਾਗਾ। ਇਹ ਇਕੱਠ ਨੂੰ ਜੇ ਅੱਜ ਆਪਾਂ ਇਕੱਠੇ ਹੋਏ ਆ, ਬਾਈ ਦੀਪ ਦੇ ਨਾਂ ਨੂੰ ਇਕੱਠੇ ਹੋਏ ਆ, ਇੱਥੋਂ ਹੀ ਕੋਈ ਫੈਸਲਾ ਲੈ ਲਓ। ਚਾਹੇ ਜਿਹੜਾ ਕਿਸਾਨੀ ਸੰਘਰਸ਼ ਹੁਣ ਅੱਗੇ ਜਾ ਰਿਹਾ, ਚਾਹੇ ਉਹਦੇ ਪ੍ਰਤੀ ਲੈ ਲਓ ਤੇ ਚਾਹੇ ਜੇਲ੍ਹਾਂ ਪ੍ਰਤੀ ਜਿਹੜੇ ਆਪਣੇ ਸਿੰਘ ਬੈਠੇ ਆ ਉਹਨਾਂ ਪ੍ਰਤੀ ਲੈ ਲਓ। ਇਹ ਅਸੀਂ ਜਿਹੜੀ ਯਾਦਗਾਰ ਬਾਈ ਦੀ ਰੱਖੀ ਆ, ਇਹਨੂੰ ਐਜ਼ ਅ ਪੰਥਕ ਇਕੱਠ ਸਿੰਘਾਂ ਜਿਹੜੇ ਆਪਣੇ ਜੇਲ੍ਹਾਂ ਵਿੱਚ ਬੈਠੇ ਬੰਦੀ ਸਿੰਘ ਉਹਨਾਂ ਨੂੰ ਸਮਰਪਿਤ ਆ ਤੇ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਇਨਸਾਫ ਨੂੰ ਸਮਰਪਿਤ ਆ। ਆਪਾਂ ਨੂੰ ਆਪਣੀ ਸਰਮੌਰ ਜਿਹੜਾ ਆਪਣਾ ਤਖਤ ਆ ਸ੍ਰੀ ਅਕਾਲ ਤਖਤ ਸਾਹਿਬ, ਉੱਥੋਂ ਸੇਧ ਲੈ ਕੇ ਚੱਲਣੀ ਚਾਹੀਦੀ ਆ। ਉਹਨੂੰ ਪਹਿਲਾਂ ਆਪਾਂ ਨੂੰ ਜਿਹੜੇ ਉਹ ਕਵਾਂਗੇ ਵੀ ਕਿਸੇ ਹੱਥਾਂ ਵਿੱਚ ਬੰਨਿਆ ਹੋਇਆ ਉਸ ਤੋਂ ਆਜ਼ਾਦ ਕਰਾਉਣ ਦੀ ਲੋੜ ਆ। ਉਹਦੇ ਲਈ ਆਪਾਂ ਨੂੰ ਆਪਣੀ ਪੰਥਕ ਪਾਰਟੀ ਆ, ਇਹਦੀ ਵੀ ਲੋੜ ਆ। ਇਹ ਨਹੀਂਗਾ ਵੀ ਆਪਾਂ ਆਪਸ 'ਚ ਹੀ ਇੰਨੇ ਜਾਣੇ ਵਖਰੇਵੇਂ ਖੜੇ ਕਰਕੇ ਇੰਨੇ ਤਰੀਕੇ ਨਾਲ ਇਲੈਕਸ਼ਨ ਲੜੀਏ ਵੀ ਜਿਹੜੀ ਪਾਰਟੀ ਫੇਰ ਸਰਕਾਰ 'ਚ ਬੈਠੀ ਆ ਉਹੀ ਫੇਰ ਕਾਬਜ਼ ਹੋ ਜਾਊਗੀ। ਇਸ ਪ੍ਰਤੀ ਵੀ ਆਪਾਂ ਨੂੰ ਇਕੱਠਿਆਂ ਹੋਣਾ ਪਊਗਾ। ਕੁਝ ਫੈਸਲੇ ਇਹ ਵੀ ਲੈਣੇ ਪੈਣੇ ਆ ਵੀ ਆਪਾਂ ਨੂੰ ਆਪਣੇ ਪਰਸਨਲ ਮੋਟਿਵ ਵੀ ਛੱਡਣੇ ਪੈਣੇ ਆ। ਇਹ ਵੀ ਦੇਖਣਾ ਚਾਹੀਦਾ ਆਪਾਂ ਨੂੰ ਇਕੱਠੇ ਹੋ ਕੇ। ਬਹੁਤ ਧਿਰਾਂ ਆਪਣੇ ਕੋਲੇ ਸਾਰੀਆਂ ਇਲੈਕਸ਼ਨ ਲੜਨ ਨੂੰ ਫਿਰਦੀਆਂ, ਪਰ ਜੇ ਆਪਾਂ ਇੰਨੇ ਹੀ ਹਿੱਸਿਆਂ 'ਚ ਵੰਡ ਕੇ ਇਲੈਕਸ਼ਨ ਲੜਾਂਗੇ ਤਾਂ ਫਿਰ ਆਪਣੇ ਹਿੱਸੇ ਕੁਝ ਨਹੀਂ ਪੈਣਾ। ਫਿਰ ਦੀ ਥਾਂ ਉੱਥੇ ਹੀ ਜਿੱਥੇ ਅੱਜ ਗੱਲ ਹੈਗੀ ਆ, ਫਿਰ ਉੱਥੇ ਹੀ ਜਾ ਵੜੂ। ਆਪਾਂ ਫਿਰ ਇਕੱਠੇ ਹੋ ਕੇ ਇਹੀ ਗੱਲ ਕਰਿਆ ਕਰਾਂਗੇ ਵੀ ਪਹਿਲਾਂ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਕਰਾਈਏ, ਫਿਰ ਅੱਗੇ ਤੁਰਾਂਗੇ। ਜੇ ਆਪਾਂ ਹੋਰ ਕੌਮਾਂ ਦੀ ਗੱਲ ਕਰੀਏ, ਕ੍ਰਿਸਚਨਾਂ ਦੀ, ਵੈਟੀਕਨ ਸਿਟੀ ਆ, ਉਹਨਾਂ ਦਾ ਸਭ ਤੋਂ ਵੱਡਾ ਚਰਚ ਆ ਜਿੱਥੇ, ਉੱਥੋਂ ਗੱਲ ਤੁਰਦੀ ਆ ਤਾਂ ਸਾਰੇ ਕ੍ਰਿਸਚਨ ਉਹਨੂੰ ਮੰਨਦੇ ਆ। ਮੁਸਲਮਾਨਾਂ ਦੀ ਗੱਲ ਕਰੀਏ, ਮੱਕੇ ਮਦੀਨੇ ਤੋਂ ਗੱਲ ਤੁਰਦੀ ਆ ਤਾਂ ਸਾਰੇ ਮੁਸਲਮਾਨ ਉਹਨੂੰ ਅੱਖਾਂ ਮੀਚ ਕੇ ਮੰਨਦੇ ਆ। ਤੇ ਆਪਣਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੇ ਕੋਈ ਫਰਮਾਨ ਆਉਂਦਾ, ਆਪਾਂ ਅੱਧੇ ਤਾਂ ਕਹਿ ਦਿੰਦੇ ਇਹ ਸਰਕਾਰੀ ਫਰਮਾਨ ਆ। ਇਹੀ ਗੱਲਾਂ ਜਿਨ੍ਹਾਂ ਤੇ ਆਪਾਂ ਨੂੰ ਡੂੰਘਾਈ ਨਾਲ ਵਿਚਾਰ ਕਰਨੀ ਚਾਹੀਦੀ ਆ। ਬਾਕੀ ਸਾਰੀ ਆਈ ਹੋਈ ਸਾਧ ਸੰਗਤ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਸਾਰੇ ਉੱਚ ਸ਼ਖਸੀਅਤਾਂ ਦਾ ਧੰਨਵਾਦ ਕਰਦਾ। ਮਾਤਾ ਬੈਠੇ ਆ ਇੱਥੇ ਬਾਈ ਖੰਡੇ ਦੇ, ਸਤਿਕਾਰਯੋਗ ਸਾਡੇ, ਇਹਨਾਂ ਦਾ ਧੰਨਵਾਦ। ਬਾਕੀ ਸਾਰੇ ਜਿਹੜੇ ਹੋਰ ਮੇਰੀਆਂ ਮਾਤਾਵਾਂ ਵੀ ਬੈਠੀਆਂ, ਪਰਿਵਾਰ ਵੀ ਬੈਠੇ ਆ ਜਿਹੜੇ ਜੇਲ੍ਹਾਂ ਵਿੱਚ ਡੱਕੇ ਹੋਏ ਆ ਇਸ ਟਾਈਮ, ਬਾਪੂ ਜੀ ਬੈਠੇ ਹੈਗੇ ਹਵਾਰਾ ਤੇ ਜਥੇਦਾਰ ਸਾਹਿਬ ਦੇ, ਉਹਨਾਂ ਦਾ ਵੀ ਧੰਨਵਾਦ। ਮੈਂ ਤਾਂ ਇਹੀ ਹੈ, ਅਖੀਰ 'ਚ ਵੀ ਇਹੀ ਬੇਨਤੀ ਕਰੂੰਗਾ ਵੀ ਸਾਨੂੰ ਇੱਕ ਫੈਸਲਾ ਦੇ ਦਿਓ, ਸਾਨੂੰ ਇੱਕ ਸੇਧ ਦੇ ਦਿਓ ਤਾਂ ਜੋ ਅਸੀਂ ਤੁਰ ਸਕੀਏ। ਬਾਰ-ਬਾਰ ਅਸੀਂ ਕਿੰਨੇ ਕੁ ਜਾਣੇ ਜੇਲ੍ਹਾਂ ਵਿੱਚ ਬੰਦ ਕਰਾਵਾਂਗੇ, ਕਿਤੇ ਨਾ ਕਿਤੇ ਆ ਕੇ ਫਿਰ ਪਰਿਵਾਰ ਆਪਦੇ ਘਰਦਿਆਂ ਨੂੰ ਕਹਿਣ ਲੱਗ ਜਾਂਦੇ ਆ ਵੀ ਨਾ, ਅੱਗੇ ਕੋਈ ਰਾਹ ਨਹੀਂ ਦਿਖਦਾ, ਹਨੇਰਾ ਗਾ। ਹਨੇਰਾ ਦੂਰ ਕਰਨ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਕੋਲ ਆ। ਤਾਂ ਆਈਆਂ ਸਾਰੀਆਂ ਸਾਧ ਸੰਗਤਾਂ ਦਾ ਧੰਨਵਾਦ। ਫਤਿਹ ਦੀ ਸਾਂਝ ਪਾਉਂਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।